ਯੋਧਨਸ਼ੇਵਰੂਦ ਵਿੱਚ ਚੱਲ ਰਿਹਾ ਹੈ ਇਹਦੇ ਤਹਿਤ ਜਿਹੜਾ ਸਿਹਤ ਭਗਉ ਕੀ ਕੀ ਗੇੜੇ ਕਰਲੀ ਕਿਤੇ ਜਾ ਰਹੇ ਹਾਂ ਮੈਂ ਡਾਕਟਰ ਸਿੰਦਰਨ ਸੈਣੀ ਹੈ ਡਿਸਟ੍ਰਿਕਟ ਸਿਵਲ ਹਸਪੀਟਲ ਹੁਸ਼ਿਆਰਪੁਰ ਵਿੱਚ ਐਜ਼ ਅ ਸਾਈਕੀਟ੍ਰਿਸਟ ਕੰਮ ਕਰ ਰਹੀ ਹਾਂ ਯੋਧਨਸ਼ੇਵਰੂਦ ਵਿੱਚ ਅਸੀਂ ਜਿਹੜੇ ਮਰੀਜ਼ ਹੈਗੇ ਆ ਉਹ ਰੈਗੂਲਰਲੀ ਦਾਖਲ ਕਰ ਰਹੇ ਹਾਂ ਸਾਡੇ ਤੋਂ ਇੱਥੇ ਨਸ਼ਾ ਛਡਾਊ ਕੇਂਦਰ ਹੈਗਾ ਜਿਹਨੂੰ ਆਪਾਂ ਡੀਟੌਕਸੀਫਿਕੇਸ਼ਨ ਸੈਂਟਰ ਵੀ ਬੋਲਦੇ ਹਾਂ ਨਾਲ ਸਾਡੇ ਤੋਂ ਰੀਹੈਬ ਸੈਂਟਰ ਹੈਗੇ ਆ ਦੋ ਰੀਹੈਬ ਸੈਂਟਰ ਹੈ ਇੱਕ ਫਤੇਗੜ ਹੈਗਾ ਇੱਕ ਅਸਲਪੁਰ ਹੈ ਅਸਲਪੁਰ ਹਜੇ ਹੀ ਆਪਾਂ ਨਵਾਂ ਜਿਹੜਾ ਹੈਗਾ ਉਹ ਸਰਕਾਰ ਨੇ ਉਪਰਾਲਾ ਕੀਤਾ ਉਹਨੂੰ ਆਪਣੇ ਅੰਦਰ ਲੈ ਕੇ ਆਏ ਹੈਗੇ ਆ ਤੇ ਉੱਥੇ ਵੀ ਆਪਾਂ ਮਰੀਜ਼ ਦਾਖਲ ਕਰ ਰਹੇ ਆ ਜਿਹੜੇ ਨਸ਼ਾ ਛਡਾਓ ਕੇਂਦਰ ਦੇ ਵਿੱਚ ਜਿਹੜੇ ਹੈਗੇ ਡੀਟੌਕਸੀਫਿਕੇਸ਼ਨ ਦਾ ਮਤਲਬ ਹੁੰਦਾ ਹੈ ਕਿ ਜਦੋਂ ਮਰੀਜ਼ ਨੇ ਨਵਾਂ ਨਵਾਂ ਨਸ਼ਾ ਛੱਡਿਆ ਹੁੰਦਾ ਹੈ ਤਾਂ ਉਹਨੂੰ ਤੌਰ ਬਹੁਤ ਜ਼ਿਆਦਾ ਲੱਗਦੀ ਹੈ ਤੇ ਉਹਦੇ ਵਿੱਚ ਉਹਨਾਂ ਨੂੰ ਬਹੁਤ ਸਾਰੇ ਨਿਸ਼ਾਨ ਆਂਦੇ ਹੈਗੇ ਆ ਜਿਹਦੇ ਵਿੱਚ ਉਹਨਾਂ ਦਾ ਸਰੀਰ ਟੁੱਟਦਾ ਆ ਅੱਖਾਂ ਨਾਲੋਂ ਪਾਣੀ ਆਂਦਾ ਆ ਉਹਨਾਂ ਨੂੰ ਬਹੁਤ ਜ਼ਿਆਦਾ ਤੋੜ ਵੱਜਦੀ ਆ ਭੁੱਖ ਨਹੀਂ ਲੱਗਦੀ ਕਈ ਵਾਰ ਉਹਨਾਂ ਦਾ ਪੇਟ ਵੀ ਖਰਾਬ ਹੁੰਦਾ ਹੈ ਤੇ ਜਿਹੜੇ ਨਵੇਂ ਇਹ ਜਿਹੜੇ ਨਿਸ਼ਾਨ ਆਂਦੇ ਆ ਨਵਾਂ ਨਵਾਂ ਨਸ਼ਾ ਛੱਡਣ ਤੇ ਬਹੁਤ ਜ਼ਿਆਦਾ ਜਿਹੜੇ ਆਪਾਂ ਕਹਿੰਦੇ ਸਵियर ਲੱਛਣ ਹੁੰਦੇ ਹੈਗੇ ਉਹਨਾਂ ਨੂੰ ਮੈਨੇਜ ਕਰਨ ਲਈ ਆਪਾਂ ਡੀਟੌਕਸੀਫਿਕੇਸ਼ਨ ਸੈਂਟਰ ਚ ਦਾਖਲ ਕਰਕੇ 7 ਦਿਨ ਤੋਂ 15 ਦਿਨ ਤੱਕ ਰੱਖਦੇ ਹੈਗੇ ਆ ਤੇ ਉੱਥੇ ਅਸੀਂ ਇਲਾਜ ਕਰਦੇ ਆਂ ਜਦੋਂ ਮਰੀਜ਼ ਸਟੇਬਲ ਹੋ ਜਾਂਦਾ ਹੈ ਜਦੋਂ ਉਹਦੇ ਇਹ ਵਾਲੇ ਲੱਛਣ ਕਾਬੂ ਚ ਆ ਜਾਂਦੇ ਆ ਜਿੱਦਾਂ ਆਪਾਂ ਕਹਿ ਸਕਦੇ ਆ ਕਿ ਇੱਕ ਸਟੇਬਲ ਮਰੀਜ਼ ਹੋ ਜਾਂਦਾ ਹੈ 7 ਦਿਨ ਤੋਂ 15 ਦਿਨ ਦੇ ਬਾਅਦ ਫਿਰ ਆਪਾਂ ਉਹਨੂੰ ਰੀਹੈਬ সেন্টਰ ਦੇ ਵਿੱਚ ਸ਼ਿਫਟ ਕਰ ਦਿਆਂ ਰੀਹੈਬ ਸੈਂਟਰ ਦੇ ਵਿੱਚ ਸ਼ਿਫਟ ਕਰਨ ਤੋਂ ਬਾਅਦ ਜਿਹੜਾ ਮਰੀਜ਼ ਦਾ ਇਲਾਜ ਹੈਗਾ ਉਹ 3 ਮਹੀਨੇ ਤੱਕ ਚੱਲਦਾ ਹੈ ਯਾਨੀ ਕਿ 90 ਦਿਨ ਮਰੀਜ਼ ਦੀ ਮਰਜ਼ੀ ਹੁੰਦੀ ਹੈ ਜੀ ਆ ਬਸ ਉਹ ਜਿੰਨੇ ਦਿਨ ਰਹਿਣਾ ਚਾਹੇ ਪਰ ਮੈਕਸਿਮਮ ਜ਼ਿਆਦਾ ਤੋਂ ਜ਼ਿਆਦਾ ਆਪਾਂ 3 ਮਹੀਨੇ ਰੱਖਦੇ ਆ उत्थे आप जो है, है मरीजों जी दवाई अगर उन्होंने थोड़ी बहुत डिटोक्सीकेशन सेंटर तो चलती आ रही होंगी टारगेट होंगे कि उस दवाई आप हौली हौली करके बंद करिए कि मरीज बिलकुल बिना दवाई छुट्टी लेके जाए दूसरी चीज उ आप हो भी बहुत सारी एक्टिविटीज होंगे जिदा कि योगा योगा करवाने आप क्लास लगदियाँ मरीजा की रूटीन होंगी है रोज़ की कि सवेरे जल्दी उठ के योगा करना एक्सरसाइज करनी है सारे मरीजों ਇਕੱਠੀ ਕਰਕੇ ਕੀਤਾ ਜਾਂਦਾ ਹੈ ਫਿਰ ਉਹਨਾਂ ਦੀ ਕਲਾਸਿਸ ਲਾਈਆਂ ਜਾਂਦੀਆਂ ਕਲਾਸਿਸ ਦੇ ਵਿੱਚ ਜਿੱਦਾਂ ਉਹਨਾਂ ਨੂੰ ਬਹੁਤ ਚੀਜ਼ ਗਾਰਡਨਿੰਗ ਦੇ ਆਪਮਰੀਜ਼ਾਂ ਨੂੰ ਕਰਵਾਉਣਾ ਹੈ ਕਲਾਸਿਸ ਵਿੱਚ ਉਹਨਾਂ ਨੂੰ ਕੰਪਿਊਟਰ ਕਲਾਸਿਸ ਵਰੇ ਜਾਂ ਪਲੰਬਿੰਗ ਕਲਾਸਿਸ ਹੁੰਦੀਆਂ ਅਦਾ ਦੇ ਕੋਰਸ ਕਰਵਾਏ ਜਾਂਦੇ ਆ ਤਾਂ ਕਿ ਮਰੀਜ਼ ਜਦੋਂ ਬਾਹਰ ਜਾਣ ਤੇ ਉਹਨਾਂ ਨੂੰ ਨੌਕਰੀ ਦੀ ਹੈ ਇਹਨਾਂ ਵੱਲੋਂ ਕੋਈ ਦਿੱਕਤ ਨਾ ਆਏ ਉਹਨਾਂ ਨੂੰ ਬਾਹਰ ਜਾ ਕੇ ਤਾਂ ਕਿ ਉਹ ਆਪਣੀ ਕਮਾਈ ਕਰ ਸਕਣ ਦੁਬਾਰਾ ਨਸ਼ਿਆਂ 'ਚ ਨਾ ਜਾਣ ਤੇ ਉਹਨਾਂ ਨੂੰ এমਪਲੋਇਮੈਂਟ ਬਾਹਰ ਜਾ ਕੇ ਮਿਲ ਸਕੇ ਉਸ ਕਾਰਨ ਵੀ ਅੰਦਰ ਉਹਨਾਂ ਨੂੰ ਇਸ ਚੀਜ਼ ਲਈ ਤਿਆਰ ਕੀਤਾ ਜਾਂਦਾ ਹੈ ਤੇ ਉਹਨਾਂ ਦਾ ਸਰੀਰ ਤੇ ਜਿਹੜਾ ਮਨ ਹੈਗਾ ਦੋਨੋਂ ਚੀਜ਼ਾਂ ਨੂੰ ਸਟਰੋਂਗ ਬਣਾਇਆ ਜਾਂਦਾ ਹੈ। ਹੈਗਾ ਪਰ ਉਹਨੂੰ ਵੀ ਨਹੀਂ ਪਤਾ ਹੁੰਦਾ ਕਿ ਕਿਸ ਦੇ ਨਾਲ ਸੰਪਰਕ ਕੀਤਾ ਜਾਵੇ ਇਹਦੇ ਨੂੰ ਕੋਈ ਹੈਲਪਲਾਈਨ ਨੰਬਰ ਨਹੀਂ ਹੈਗਾ ਆਪਣੇ ਕੋਲ। ਅ ਹੈਲਪਲਾਈਨ ਨੰਬਰ ਇਦਾਂ ਅ ਪੈਰਟਿਕੂਲਰ ਹਸਪੀਟਲ ਦਾ ਤਾਂ ਨਹੀਂ ਹੁੰਦਾ ਹੈਗਾ। ਠੀਕ ਹੈ ਤੇ ਉਹਦੇ ਵਿੱਚ ਇਹ ਹੈ ਕਿ ਮੈਂ ਸਾਰਿਆਂ ਨੂੰ ਇਹ ਦੱਸਣਾ ਚਾਹਾਂਗੀ ਕਿ ਤੁਸੀਂ ਅਗਰ ਕੋਈ ਵੀ ਨਰੀਜ਼ ਨਸ਼ਾ ਛੱਡਣਾ ਚਾਹੁੰਦਾ ਹੈ ਤਾਂ ਸਿੱਧਾ ਕੋਈ ਵੀ ਹਸਪਤਾਲ ਸਰਕਾਰੀ ਹਸਪਤਾਲ ਵਿੱਚ ਆ ਸਕਦਾ ਹੈ ਚਾਹੇ ਉਹ ਸਿਵਲ ਹਸਪਤਾਲ ਹੈ ਚਾਹੇ ਉਹ ਐਸਟੀਐਚ ਹੈ ਚਾਹੇ ਉਹ ਸੀਐਚਸੀ ਹੈ ਕਿਤੇ ਵੀ ਆ ਕੇ ਜਿਹੜਾ ਹੈਗਾ ਹੈ ਜਿੱਥੇ ਵੀ ਨਸ਼ਾ ਛਡਾਊ ਕੇਂਦਰ ਹੈਗਾ ਹੈ ਉੱਥੇ ਸਿੱਧਾ ਦਾਖਲ ਹੋ ਸਕਦਾ ਹੈ ਖਰਚਾ ਕੋਈ ਨਹੀਂ ਹੈ ਸਰਕਾਰ ਸਾਰੀਆਂ ਸਰਵਿਸਿਜ਼ ਫ੍ਰੀ ਦੇ ਰਹੀ ਹੈ ਫਾਇਲ ਵੀ ਫ੍ਰੀ ਅੰਦਰ ਦਵਾਈਆਂ ਵੀ ਫ੍ਰੀ ਹੈ ਸਭ ਕੁਝ ਫ੍ਰੀ ਹੈ ਕਿਸੇ ਨੂੰ ਨਾਲ ਰਹਿਣ ਦੀ ਲੋੜ ਨਹੀਂ ਨਿਆ ਮਰੀਜ਼ ਇਕੱਲੇ ਰਹਿ ਕੇ ਆਪਣਾ ਜਿਹੜਾ ਹੈਗਾ ਇਥੇ ਇਲਾਜ ਕਰਵਾ ਸਕਦਾ ਹੈ ਡਾਕਟਰ ਡੇਲੀ ਰਾਉਂਡ ਕਰਦੇ ਆ ਦੋ ਦੋ ਵਾਰ ਵੀ ਰਾਉਂਡ ਕੀਤੇ ਜਾਂਦੇ ਆ ਮਰੀਜ਼ਾਂ ਦੀ ਜਿਹੜੀ ਦਿੱਕਤ ਹੈ ਉਸੇ ਵਕਤ ਹੱਲ ਕੀਤਾ ਜਾਂਦਾ ਹੈ ਅੰਦਰ ਰੋਟੀ ਵੀ ਫ੍ਰੀ ਹੈ ਸਭ ਕੁਝ ਫ੍ਰੀ ਹੈ ਮੈਡਮ ਮੌਜਨ ਪੀੜੀ ਨੂੰ ਕੀ ਕਿਹਾ ਜਾਂਦਾ ਹੈ ਨੌਜਵਾਨ ਪੀੜ੍ਹੀ ਨੂੰ ਤਾਂ ਮੈਂ ਇਹੀ ਕਹਾਂਗੀ ਕਿ ਆਪਣੇ ਜਿਹੜੇ ਹੈਗੇ ਆ ਸਭ ਤੋਂ ਜ਼ਿਆਦਾ ਜ਼ਰੂਰੀ ਹੈਗਾ ਹੈ ਕਿ ਆਪਣੀ ਸਿਹਤ ਦਾ ਧਿਆਨ ਰੱਖਣ ਆਪਣਾ ਜਿਹੜਾ ਹੈਗਾ ਹੈ ਰੁਟੀਨ ਆਪਣੀ ਜਿਹੜੀ ਹੈਗੀ ਹੈ ਇੱਕ ਬਿਜ਼ੀ ਰੱਖਣ ਆਪਣਾ ਜਿਹੜਾ ਦਿਮਾਗ ਹੈਗਾ ਉਹ ਹੈਲਦੀ ਚੀਜ਼ਾਂ ਵੱਲ ਰੱਖਣ ਆਪਣੀ ਰੁਟੀਨ ਰੱਖਣ ਆਪਣੇ ਕੰਮਕਾਰ ਦੇਖਣ ਸ਼ਾਮ ਨੂੰ ਵੀ ਜੇ ਤੁਸੀਂ ਕੰਮ ਕਰਕੇ ਘਰ ਆਉਂਦੇ ਹੈਗੇ ਉਹ ਤਾਂ ਆਪਣੀ ਕੋਈ ਐਕਸਰਸਾਈਜ਼ ਵਗੈਰਾ ਜਾਂ ਜਿਮ ਜਾਣਾ ਜਾਂ ਸ਼ਾਮ ਨੂੰ ਸੈਰ ਕਰਨ ਹੈਨਾ ਹੈਲਦੀ ਚੀਜ਼ਾਂ ਦੇਖਣ ਫੋਨਾਂ ਤੇ ਵੀ ਜ਼ਿਆਦਾ ਨਾ ਲੱਗਣ ਬਾਹਰ ਨਿਕਲਣ ਜਿੰਨਾ ਜ਼ਿਆਦਾ ਆਪਾਂ ਘਰ ਦੇ ਅੰਦਰ ਬੈ ਕੇ ਜਿੰਨਾ ਜ਼ਿਆਦਾ ਆਪਾਂ ਫ੍ਰੀ ਰਹਨੇ ਆ ਜਾਂ ਆਪਾਂ ਕੋਈ ਕੰਮ ਨਹੀਂ ਕਰਦੇ ਹੈਗੇ ਤਾਂ ਉਦੋਂ ਸਾਡਾ ਇਹਨਾਂ ਚੀਜ਼ਾਂ 'ਚ ਜਿਹੜਾ ਹੈਗਾ ਧਿਆਨ ਜਾਂਦਾ ਹੈਗਾ ਦੂਸਰੀ ਚੀਜ਼ ਮੈਂ ਸਾਰਿਆਂ ਨੂੰ ਇਹ ਵੀ ਕਹਿਣਾ ਚਾਹੁੰਦੀ ਕਿ ਪਲੀਜ਼ ਆਪਣੀ ਕੰਪਨੀ ਦਾ ਧਿਆਨ ਰੱਖਣ ਇਹਦੇ ਵਿੱਚ ਕੰਪਨੀ ਬਹੁਤ ਮੈਟਰ ਕਰਦੀ ਹੈ ਤੁਸੀਂ ਕਿੱਦਾਂ ਦੇ ਦੋਸਤਾਂ ਨਾਲ ਉੱਠਦੇ ਹੋ ਬੈਠਦੇ ਹੋ ਤੁਹਾਡਾ ਬੋਲਣਾ ਚੱਲਣਾ ਕਿੱਦਾਂ ਦੇ ਲੋਕਾਂ ਨਾਲ ਆਪਣੀ ਕੰਪਨੀ ਸਹੀ ਰੱਖੋ ਉਹ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ